ਅਇਸ਼ਾ ਤਾਂ ਹਨ ਅ 10 ਓਮਕਾਰ ਸਿੰਘ ਕਾਦੂਰੀ ਦਾ ਬੀਸੀ ਦਰਬਾਰ ਸਰ ਜੀ ਜੀ ਕੱਲ ਮਿਤੀ ਕੀਤੀ ਗਈ ਹੈ ਗੈਸਬੋ ਦਾ ਮਿਤੀ ਕਿਨਾਂ ਕਿਵੇਂ ਦੇਖਣਾ ਕਰਦੇ ਦੇਖੋ ਜੀ ਜਦੋਂ ਇਹ ਡੇ ਡੇ ਵੱਡੀਆਂ ਸੰਸਥਾਵਾਂ ਅ ਜਿਹੜੀਆਂ ਪੰਥ ਦੀਆਂ ਨੁਮਾਇਦਗੀਆਂ ਕਰਦੀਆਂ ਨੇ ਉਥੇ ਸਾਰਾ ਕੁਝ ਸਵਿਧਾਨਕ ਤਰੀਕੇ ਨਾਲ ਹੀ ਹੋਣਾ ਚਾਹੀਦਾ ਤੇ ਜਦੋਂ ਕੋਈ ਗੈਰ ਸਵਿਧਾਨਿਕ ਕੰਮ ਹੁੰਦਾ ਹੈ ਤੇ ਫਿਰ ਉਦੋਂ ਪੰਥ ਕੌਮ ਦੀ ਸਾਖ ਨੂੰ ਢਾਹ ਲੱਗਦੀ ਹੈ ਤੇ ਸੰਸਥਾ ਦੀ ਸਾਖ ਨੂੰ ਢਾਹ ਲੱਗਦੀ ਹੈ ਤੇ ਅਸੀਂ ਇਸ ਦਰ ਘਰ ਦੇ ਕੁੱਕਰ ਹੋਣ ਦੇ ਨਾਤੇ ਮਹਿਸੂਸ ਕੀਤਾ ਸਾਨੂੰ ਦੁੱਖ ਵੀ ਬੜਾ ਹੋ ਰਿਹਾ ਵੀ ਜਿੱਦਾਂ ਦਾ ਸਮਾਂ ਬਣਿਆ ਪਿਆ ਇਹ ਸਮਾਂ ਇਸ ਤਰ੍ਹਾਂ ਦਾ ਨਹੀਂ ਬਣਨਾ ਚਾਹੀਦਾ ਤੇ ਆਪਾਂ ਸਾਰੀਆਂ ਧਿਰਾਂ ਅੱਗੇ ਗੁਰੂ ਰਾਮਦਾਸ ਜੀ ਦੇ ਘਰ ਦੇ ਕੁੱਕਰ ਹੋਣ ਦੇ ਨਾਤੇ ਆਪਾਂ ਬੇਨਤੀ ਕਰਦੇ ਹਾਂ ਪ੍ਰਬੰਧਕੀ ਢਾਂਚੇ ਨੂੰ ਸਤਕਾਰਯੋਗ ਮੈਂਬਰ ਸਭਾ ਜਨਾਂ ਨੂੰ ਸਤਕਾਰਯੋਗ ਸਿੰਘ ਸਭਾ ਜਨਾਂ ਨੂੰ ਵੀ ਇਹ ਸਾਰੇ ਨੂੰ ਕਿਸੇ ਨਾ ਕਿਸੇ ਢੰਗ ਨਾਲ ਸਮੇਟਿਆ ਜਾਵੇ ਹਰੇਕ ਦਾ ਜਿਹੜਾ ਸਤਕਾਰ ਹੈ ਉਹ ਬਰਕਰਾਰ ਰਹਿਣਾ ਚਾਹੀਦਾ ਸਾਡੀ ਇਹੋ ਬੇਨਤੀ ਹੈ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਜਿਹੜਾ ਸਮਾਂ ਹੈ ਇਹਨੂੰ ਕਿਸੇ ਨਾ ਕਿਸੇ ਢੰਗ ਨਾਲ ਸਮੇਟਿਆ ਹੋਰ ਸੰਭਾਲਿਆ ਜਾਣਾ ਚਾਹੀਦਾ ਜੀ ਧਾਰਮਿਕ ਸੰਸਥਾ ਵਾਇਸ ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਪਾਰਟੀ ਹੈ ਅਕਾਲੀ ਦਰਬਾਰ ਜੀ ਜੀ ਸ੍ਰੀ ਅਕਾਲ ਦਰਬਾਰ ਜੀ ਸਾਰੇ ਮੁੱਦੇ ਨੂੰ ਲੈ ਕੇ ਸਾਰੀਆਂ ਪਾਰਟੀਆਂ ਇੱਕ ਦੂਜੇ ਨੂੰ ਦੀ ਬਜਾਏ ਲੜਨ ਆਪਸੇ ਟਕਰਾਵ ਹੋ ਰਿਹਾ ਕਿਵੇਂ ਦੇਖਦੇ ਥਾ ਤੁਸੀਂ ਅ ਇਸ ਤਰ੍ਹਾਂ ਮਤਲਬ ਮੈਂ ਮਹਿਸੂਸ ਕੀਤਾ ਭਈ ਇੱਕ ਦੂਜੇ ਦੀ ਗੱਲ ਸੁਣਨ ਦਾ ਮਾਦਾ ਬਹੁਤ ਘਟ ਗਿਆ ਤੇ ਜਦੋਂ ਇਡੀਆਂ ਵੱਡੀਆਂ ਸਿਸਟਮਾਂ ਮੈਂ ਪਹਿਲੀ ਗੱਲ ਹੀ ਉਹਨਾਂ ਜਦੋਂ ਇਡੀਆਂ ਵੱਡੀਆਂ ਸਿਸਟਮਾਂ ਕੰਮ ਕਰਦੀਆਂ ਉਹਨਾਂ ਦਾ ਆਪਸੀ ਤਾਲਮਿਲ ਬਹੁਤ ਵਧੀਆ ਹੋਣਾ ਚਾਹੀਦਾ ਤੇ ਸ਼੍ਰੋਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂ ਸੋਚਦਾ ਭਈ ਹਮੇਸ਼ਾ ਇਹਦਾਂ ਚੱਲਦੀ ਆਏ ਵੀ ਸਾਰੀਆਂ ਸੰਸਥਾਵਾਂ ਸਾਰੀਆਂ ਸੰਪਰਦਾਵਾਂ ਨੂੰ ਨਾਲ ਲੈ ਕੇ ਚੱਲਦੀ ਆਏ ਨੇ ਤੇ ਜਦੋਂ ਕੋਈ ਔਖਾ ਸਮਾਂ ਬਣ ਜਾਂਦਾ ਹੈ ਉਹਦੇ ਵਿੱਚ ਇੱਕ ਦੂਜੇ ਨੂੰ ਨੀਵਾ ਦਿਖਾਉਣ ਦੀ ਬਜਾਏ ਇੱਕ ਦੂਜੇ ਨਾਲ ਆਪਾਂ ਤਾਲਮੇਲ ਬਣਾ ਕੇ ਫਿਰ ਕੋਈ ਬਿਆਨ ਜਾਰੀ ਕੀਤਾ ਜਾਵੇ ਤੇ ਇਹ ਸਾਰਾ ਜਿਹੜਾ ਜਿੰਨਾ ਵੀ ਖਲਾਰਾ ਪਿਆ ਇਹਨੂੰ ਸਿਮੇਟਿਆ ਜਾਣਾ ਚਾਹੀਦਾ ਆਪਾਂ ਇਹ ਮਹਿਸੂਸ ਕਰਦੇ ਹਾਂ ਜੀ ਇਸ ਸਮੇਂ ਤੇ ਤੁਹਾਨੂੰ ਨਹੀਂ ਲੱਗਦਾ ਸਾਰੇ 2 ਦਸੰਬਰ ਦੇ ਫੈਸਲੇ ਨੂੰ ਰੱਦ ਕਰਨ ਦੇ ਲਈ ਇਹ ਸਾਰੀ ਗੇਮ ਖੇਡੀ ਜਾ ਰਹੀ ਹੈ ਮੈਨੂੰ ਸ਼ਾਇਦ ਇਦਾਂ ਨਹੀਂ ਲੱਗਦਾ ਕਿਉਂਕਿ ਜੇ 2 ਦਸੰਬਰ ਦਾ ਫੈਸਲਾ ਰੱਦ ਕਰਨਾ ਹੁੰਦਾ ਫਿਰ ਮੰਨਦੇ ਹੀ ਨਾ ਕਿਉਂਕਿ ਜੋ ਜੋ 2 ਦਸੰਬਰ ਦਾ ਫੈਸਲਾ ਸਿੰਘ ਸਭਾ ਨਾਲੋਂ ਲਿਆ ਗਿਆ ਉਥੇ ਅਮਲ ਵੀ ਹੋਇਆ ਤੇ ਫਿਰ ਉਸ ਤੋਂ ਬਾਅਦ ਜਿਹੜੇ ਖਿਲਾੜੇ ਨੇ ਪੈਂਦੇ ਗਏ ਉਹਨਾਂ ਦੀ ਸਾਨੂੰ ਸਮਝ ਨਹੀਂ ਆ ਰਹੀ ਵੀ ਖਿਲਾੜੇ ਕਿਉਂ ਪੈ ਰਹੇ ਪਰ ਹਾਂ ਇਹ ਸਾਰੇ ਗੱਲ ਦੇ ਵਿੱਚ ਆਪਾਂ ਫਿਰ ਇੱਕ ਇੱਕ ਵਾਰੀ ਗੱਲ ਇਹ ਦੁਹਰਾਉਣੀ ਆ ਵੀ ਸਿੰਘ ਸਾਹਿਬ ਜੀ ਦੇ ਸਤਕਾਰ ਇਹ ਸਭ ਤੋਂ ਪਹਿਲੀ ਗੱਲ ਹੈ ਹੋ ਜੋ ਇਸ ਟਾਈਮ ਹੋ ਰਿਹਾ ਕਿਉਂਕਿ ਸਿੰਘ ਸਾਹਿਬ ਜੀ ਸਰਮੌਰ ਨੇ ਤਖਤ ਸਰਮੌਰ ਆ ਤਖਤਾਂ ਦੇ ਜਥੇਦਾਰ ਸਾਹਿਬਾਨ ਸਿਰਮੌਰ ਨੇ ਇਹਨਾਂ ਨੇ ਕੌਮ ਨੂੰ ਦਸ਼ਾ ਦਿਸ਼ਾ ਦਿਖਾਉਣੀ ਹੁੰਦੀ ਹੈ ਤੇ ਸਭ ਤੋਂ ਪਹਿਲਾਂ ਜੇ ਕੋਈ ਗੱਲ ਹੈ ਉਹ ਅੰਦਰ ਬੈਠ ਕੇ ਕੀਤੀ ਜਾਣੀ ਚਾਹੀਦੀ ਹੈ ਤੇ ਜੋ ਸਮਾ ਅੱਜ ਸਾਰੀ ਦੁਨੀਆ ਦੇ ਸਾਹਮਣੇ ਬਣਿਆ ਵਾ ਉਹਦੇ ਵਿੱਚ ਸਿੰਘ ਸਾਹਿਬ ਜੀ ਦੇ ਸਤਕਾਰ ਨੂੰ ਢਾਲ ਲੱਗ ਰਹੀ ਔਰ ਸਾਨੂੰ ਵੀ ਦੁੱਖ ਹੋ ਰਿਹਾ ਇਸ ਗੱਲ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਫ ਨੂੰ ਵੀ ਢਾਲ ਲੱਗ ਰਹੀ ਹੈ ਇਹ ਦੋਨੇ ਹੀ ਪਾਸੇ ਬਿਲਕੁਲ ਸਾਫ ਸੁਥਰੇ ਹੋਣੇ ਚਾਹੀਦੇ ਨੇ ਤੇ ਸੰਗਤ ਦੇ ਸਾਹਮਣੇ ਕੋਈ ਚੰਗਾ ਇਹਦਾ ਅਕਸ ਜਾਵੇ ਆਪਾਂ ਇਹੋ ਚਾਹੁੰਦੇ ਹਾਂ ਉਹਦੀ ਸੰਬੰਧਿਤ ਖ਼ਬਰ ਤੋਂ ਬਾਅਦ ਸਿੰਘ ਸਾਬਾ ਦੇ ਕਿਰਦਾਰ ਕਥੀ ਕੀਤੀ ਜਾ ਰਹੀ ਹੈ ਕਿਵੇਂ ਦੇਖਦੇ ਤਾ ਉਹ ਗਲਤ ਹੈ ਜੀ ਦੇਖੋ ਨਿੱਜੀ ਜ਼ਿੰਦਗੀ ਜਦੋਂ ਨਿੱਜੀ ਜ਼ਿੰਦਗੀ ਨੂੰ ਲੈ ਕੇ ਆਪਾਂ ਕਿਸੇ ਤੇ ਪ੍ਰਹਾਰ ਕਰਦੇ ਹਾਂ ਨਾ ਉਹ ਕਿਸੇ ਵੇਲੇ ਵੀ ਸਹੀ ਨਹੀਂ ਹੈਗਾ ਉਹ ਭਾਵੇਂ 2 ਦਸੰਬਰ ਤੋਂ ਬਾਅਦ ਹੋਵੇ ਜਾਂ 2 ਦਸੰਬਰ ਤੋਂ ਪਹਿਲੇ ਵੀ ਹੋਣ ਉਹ ਕਿਸੇ ਵੇਲੇ ਉਹਨੂੰ ਅਸੀਂ ਸਹੀ ਨਹੀਂ ਮੰਨਦੇ ਕਿਰਦਾਰ ਕੂਸ਼ੀ ਨਹੀਂ ਹੋਣੀ ਚਾਹੀਦੀ ਕਿਉਂਕਿ ਜਦੋਂ ਕਿਸੇ ਨੇ ਸੇਵਾ ਨਿਭਾ ਲਈ ਹੈ ਉਦੇ ਸੇਵਾ ਨਿਭਾਉਣ ਤੋਂ ਬਾਅਦ ਜਾਂ ਕੋਈ ਪ੍ਰਬੰਧਕੀ ਢਾਂਚੇ ਦੇ ਵਿੱਚ ਕੋਈ ਇਦਾਂ ਦਾ ਮੋੜ ਆ ਵੀ ਲਾਉਣਾ ਪੈ ਗਿਆ ਉਸ ਤੋਂ ਬਾਅਦ ਕਿਰਦਾਰ ਕੁਸ਼ੀ ਕਰਨੀ ਕਿਸੇ ਵਾਸਤੇ ਵੀ ਜਾਂ ਕਿਸੇ ਮੈਂਬਰ ਸਭਾਾਂ ਦੀ ਕਰੀਏ ਜਾਂ ਕਿਸੇ ਜਥੇਦਾਰ ਸਹਿਬਾਨ ਦੀ ਕਰੀਏ ਇਹ ਦੋਨੇ ਚੀਜ਼ਾਂ ਗਲਤ ਨਹੀਂ ਜੀ ਕੱਲ ਡਿਸਟਾ ਤਾਜਪੋਸ਼ੀ ਕੀਤੀ ਗਈ ਹੈ ਨਾ ਗੁਰਗਰਸ ਹੈ ਨਾ ਗੁਰਪੰਥ ਹੈ ਕਿਵੇਂ ਦੇਖੋ ਥਰੇ ਮਤਲਬ ਇਹਨੂੰ ਦੁਨੀਆ ਭਾਦੇ ਸਿੱਖਾਂ ਦੇ ਵਿੱਚ ਇੱਕ ਗਲਤ ਮੈਸੇਜ ਆ ਰਿਹਾ ਇਹ ਦੇਖਣੇ ਆਹ ਦੇਖੋ ਮੈਂ ਕਿਉਂਕਿ ਮੈਨੂੰ ਮੈਂ ਕੋਈ ਵੀਡੀਓ ਨਹੀਂ ਦੇਖੀ ਤੇ ਨਾ ਮੈਂ ਕੋਈ ਫੋਟੋਆਂ ਦੇਖੀਆਂ ਨਹੀਂ ਪਰ ਸਾਨੂੰ ਤੇ ਉਹ ਹੀ ਪ੍ਰਵਾਨ ਹੋਊਗਾ ਜੋ ਪੰਥ ਨੂੰ ਪ੍ਰਵਾਨ ਹੈ ਤੇ ਜੋ ਪੰਥ ਨੂੰ ਨਹੀਂ ਪ੍ਰਵਾਨ ਉਹ ਅਸੀਂ ਪੰਥ ਤੋਂ ਬਾਹਰ ਥੋੜੀ ਹੈ ਜੀ ਅੱਜ ਹਰਮੰਦਰ ਸਾਹਿਬ ਦੇ ਹੈਡ ਗੰਧੀ ਨੇ ਵੀ ਐਸੀ ਜਿੰਦਾ ਕੀਤੇ ਕਿ ਵੀ ਦੇਖ ਲੈ ਸਾਰੇ ਬਿਲਕੁਲ ਉਹਨਾਂ ਦੀ ਗੱਲ ਦਾ ਸਮਰਥਨ ਕਰਦੇ ਆ ਕਿਉਂਕਿ ਹੈਡ ਗੰਧੀ ਸਾਹਿਬ ਸਤਿਕਾਰਯੋਗ ਨੇ ਸਾਰੀ ਦੁਨੀਆ ਵਾਸਤੇ ਸਤਿਕਾਰਯੋਗ ਨੇ ਉਹਨਾਂ ਨੇ ਜੋ ਕਿਹਾ ਉਹਦਾ ਖੁੱਲ ਕੇ ਸਮਰਥਨ ਕਰਦੇ ਆ ਆਪਾਂ ਤੇ ਮੈਨੂੰ ਅੱਜ ਮੈਂ ਸਵੇਰੇ ਦੇਖ ਰਿਹਾ ਸੀ ਕਿ ਜਨੂ ਸਿੰਘ ਸਾਹਿਬ ਜੀ ਬੋਲੇ ਸਨ ਕਿਉਂਕਿ ਅਸੀਂ ਸਿੰਘ ਸਾਹਿਬ ਜੀ ਨੂੰ ਬਹੁਤ ਪੁਰਾਣਾ ਦੇਖਦੇ ਆ ਰਹੇ ਹਾਂ ਉਹਨਾਂ ਦਾ ਚਿਹਰਾ ਮੋਹਰਾ ਉਹਨਾਂ ਦੇ ਧਿਆਨ ਦੀ ਗਵਾਹੀ ਦੇ ਰਿਹਾ ਸੀਗਾ ਤੇ ਸਾਨੂੰ ਲੱਗਦਾ ਵੀ ਸਿੰਘ ਸਾਹਿਬ ਜੀ ਦਾ ਸਤਕਾਰ ਬਰਕਰਾਰ ਰਹਿਣਾ ਚਾਹੀਦਾ ਤੇ ਉਹ ਖੁਸ਼ ਹੋ ਕੇ ਔਰ ਖੁੱਲੇ ਦਿਲ ਦੇ ਨਾਲ ਸੇਵਾ ਕਰ ਸਕਣ ਇਹ ਜੋ ਮਹਾਰਾਜ ਅੱਗੇ ਅਸੀਂ ਅਰਦਾਸ ਕਰਦੇ ਹਾਂ ਤੇ ਸਾਰੀਆਂ ਸੰਪਰਦਾਵਾਂ ਅੱਗੇ ਸਾਰੀਆਂ ਸੰਸਥਾਵਾਂ ਅੱਗੇ ਬੇਨਤੀ ਕਰਦੇ ਹਾਂ ਅਸੀਂ ਗੁਰੂ ਘਰ ਦੇ ਕੁੱਕਰ ਹੋਣ ਦੇ ਨਾਤੇ ਬਈ ਸਿੰਘ ਸਾਹਿਬ ਜੀ ਦਾ ਸਤਕਾਰ ਰਾਗੀ ਸਿੰਘ ਦਾ ਸਤਕਾਰ ਮੈਂਬਰ ਸਹਿਬਾਨਾ ਦਾ ਸਤਕਾਰ ਇਹ ਸਾਰੇ ਨੂੰ ਬਹਾਲ ਕਰੋ ਤੁਸੀਂ ਇੱਕ ਥਾਂ ਤੇ ਇਕੱਠੇ ਹੋ ਕੇ ਇਸ ਗੱਲ ਬਾਰੇ ਫੈਸਲਾ ਲਓ ਤੇ ਕਿਰਦਾਰ ਕੁਸ਼ੀਆਂ ਬੰਦ ਕਰਕੇ ਇੱਕ ਜਗ੍ਹਾ ਤੇ ਬੈਠ ਕੇ ਤੁਸੀਂ ਸਾਰੇ ਮਸਲੇ ਨੂੰ ਵੇਖੋ ਜਿਸ ਤਰ੍ਹਾਂ ਦੇ ਨਾਲ ਤਾਦ ਪੂਛੀ ਗਿਆ ਸੁਣਨੀ ਲੱਗੀ ਸਭਾ ਕਿਸੇ ਇਹਦਾ ਵਿਰੋਧ ਕਰੇਗੀ ਅ ਵਿਰੋਧ ਵੀ ਅਸੀਂ ਨਾ ਵਿਰੋਧ ਆਪਾਂ ਵਿਰੋਧ ਲਫ਼ਜ਼ ਨਹੀਂ ਵਰਤਦੇ ਇਹ ਵਿਚਾਰਾਂ ਦੇ ਕਈ ਵਾਰੀ ਮਤ ਭੇਦ ਹੋ ਜਾਂਦੇ ਨੇ ਤੇ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਅਸੀਂ ਪੰਥ ਤੋਂ ਬਾਹਰ ਨਹੀਂ ਜਿਸ चीज ਨੂੰ ਪੰਥ ਪ੍ਰਵਾਨ ਕਰਦਾ ਉਹ ਸਾਡੇ ਵਾਸਤੇ ਵੀ ਪ੍ਰਵਾਨ ਆ ਜਿਸ चीज ਨੂੰ ਪੰਥ ਨਹੀਂ ਪ੍ਰਵਾਨ ਕਰਦਾ ਅਸੀਂ ਪੰਥ ਤੋਂ ਬਾਹਰ ਨਹੀਂ ਆ ਤੇ ਸਿੰਘ ਸਾਹਿਬ ਜੀ ਨੇ ਜੋ ਕਿਹਾ ਇਸ ਮਸਲੇ ਤੇ ਵਿੱਚ ਸਿੰਘ ਸਾਹਿਬ ਜੀ ਨੇ ਸਵੇਰੇ ਮੇਰਾ ਖਿਆਲ ਬਿਆਨ ਦਿੱਤਾ ਹੈ ਸਿੰਘ ਸਾਹਿਬ ਜੀ ਦੇ ਬਿਆਨ ਨੂੰ ਸਮਰਥਨ ਕਰ ਲੀਏ ਜੀ ਤੇ ਹਰ ਮੰਦਿਰ ਸਾਹਿਬ ਦੇ ਕੀਰਤਨ ਹੀ ਕਰਦੇ ਹੋ ਬਾਅਦ ਜਾਂਦੇ ਹੋ ਸੰਤਾ ਦੇ ਵਿੱਚ ਕਾਫੀ ਗਰੋਸ ਹੈ ਤੁਹਾਨੂੰ ਇਸ ਚੀਜ਼ ਦਾ ਮਹਿਸੂਸ ਹੁੰਦੀ ਹੈ ਬਿਲਕੁਲ ਮਹਿਸੂਸ ਹੁੰਦੀ ਹੈ ਆਪਾਂ ਤਾਂ ਹੀ ਇਸ ਗੱਲ ਨੂੰ ਕਹਿ ਰਹੇ ਆ ਭਈ ਇਹ ਸਾਰਾ ਜਿਹੜਾ ਬਣਿਆ ਪਿਆ ਮਾਹੌਲ ਇਹਨੂੰ ਨਿਬੇੜ ਕੇ ਆਪਾਂ ਇੱਕ ਕੌਮ ਦੇ ਵਾਸਤੇ ਹੋਰ بڑے ਮੁੱਦੇ ਨੇ ਹੋਰ بڑے ਮੁੱਦੇ ਨੇ ਨੌਜਵਾਨਾਂ ਨੂੰ ਸੰਭਾਲੀਏ ਨਸ਼ੇ ਵਾਸਤੇ ਕੰਮ ਕਰੀਏ ਉਹਦੇ ਵਾਸਤੇ ਆਪਾਂ ਹੁਣ ਜਿੰਨਾ ਹੀ ਖਲਾਰਾ ਪੈ ਗਿਆ ਅਸਲ ਮੁੱਦਿਆਂ ਤੋਂ ਧਿਆਨ ਪਾਸੇ ਹੋ ਗਿਆ ਇੱਕ ਦੂਜੇ ਦੀ ਕਿਰਦਾਸ਼ ਕਿਰਦਾਰ ਕੂਸ਼ੀ ਕਰ ਰਹੇ ਆ ਇੱਕ ਦੂਜੇ ਨੂੰ ਨਿਯਮਾ ਦਿਖਾ ਰਹੇ ਆ ਦੇਖੋ ਸਿੰਘ ਸਹਿਬਾਨ ਮੈਂਬਰ ਸਹਿਬਾਨ ਸਾਰਿਆਂ ਦੇ ਆਪੋ ਆਪਣੀ ਸਤਿਕਾਰ ਨੇ ਸਾਰਿਆਂ ਦੇ ਸਤਿਕਾਰ ਬਹਾਲ ਹੋਣੇ ਚਾਹੀਦੇ ਪਰ ਆਪਾਂ ਇਹ ਚਾਹਨੇ ਆ ਵੀ ਝੰਡਾ ਵੀ ਮਾਹੌਲ ਸਿਰਜਿਆ ਜਾ ਰਿਹਾ ਇਹ ਪੰਥ ਵਾਸਤੇ ਸਹੀ ਨਹੀਂ ਆ ਇਹ ਕਿਸੇ ਵਾਸਤੇ ਵੀ ਇਲਾਹੀ ਵੰਦ ਨਹੀਂ ਆ ਇਹਨੂੰ ਇੱਕ ਜਗ੍ਹਾ ਤੇ ਬੈਠ ਕੇ ਨਿਬੇੜਨਾ ਚਾਹੀਦਾ ਜੀ 2 ਦਸੰਬਰ ਦੇ ਫੈਸਲੇ ਲੱਗੀ ਸਰਮਣੀ ਲੱਗੀ ਸਭਾ ਸਮਰਥਨ ਕਰਦੀ 2 ਦਸੰਬਰ ਦੇ ਫੈਸਲੇ ਕਿਉਂਕਿ ਸ੍ਰੀ ਅਕਾਲ ਤਖਤ ਸਭਾ ਨੇ ਫੈਸਲਾ ਹੋਇਆ ਸੀਗਾ ਉਹਦਾ ਸਮਰਥਨ ਸਾਰੀ ਦੁਨੀਆ ਦੇ ਸਹਿਕ ਕਰਦੇ ਆ ਪਾਵੇਂ ਕਰਦੇ ਆ ਜੀ